ਆ ਬਾਪੂ ਜੀ ਕਹਿੰਦੇ ਵੀ ਤੁਹਾਨੂੰ ਪੁਰਾਣਾ ਸਮਾਨ ਦਿਖਾਉਣੇ ਆ, ਸਦੀਆਂ ਪੁਰਾਣਾ।
ਸਦੀਆਂ ਪੁਰਾਣਾ ਸਮਾਨ ਹੈ ਜੀ।
ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਾਰਾ ਦੇਖ ਕੇ ਜਾਇਓ ਤੇ ਵੀਡੀਓ ਪੂਰੀ ਦੇਖ ਕੇ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ
ਸਭ ਤੋਂ ਪਹਿਲਾਂ ਸਿਹਤਾਂ ਕਾਇਮ ਆ?
ਹਾਂਜੀ ਹਾਂਜੀ, ਤਾਂ ਠੀਕ ਹੈ ਜੀ।
ਸ਼ੇਅਰ ਕਰਿਓ ਜੀ।
ਠੀਕ ਹੈ ਜੀ।
ਪਹਿਲਾਂ ਤਾਂ ਆਹ ਜਿਹੜਾ ਦਰਾਣ ਆ ਜੀ, ਇਹ
ਜਿਹੜੇ ਬੰਦੇ ਪੁਰਾਣਾ
ਜੀ।
ਇਹ ਭਦੌੜੀ ਨਿੱਕੀ ਇੱਟ ਦੀਆਂ, ਤਕਰੀਬਨ ਇਹ ਇੱਕ ਸੌ ਅੱਸੀ ਪਚਾਸੀ ਸਾਲ ਪੁਰਾਣਾ,
ਸਮਾਨ ਦੇਖਣ ਦੇ ਸ਼ੌਕੀਨ ਆ, ਉਹ ਵੀਡੀਓ ਜਰੂਰ ਦੇਖਣ।
ਅੱਛਾ, ਇਹ ਵੀ ਬਹੁਤ ਪੁਰਾਣਾ।
ਬਹੁਤ ਪੁਰਾਣਾ ਇਹ।
ਓਕੇ ਜੀ,
ਹਾਂ, ਸਾਡੇ ਦਾਦੇ ਪੜਦਾਦੇ ਹੁਣ ਬਹੁਤ ਚਿਰ ਦਾ।
ਫਿਰ ਤਾਂ ਵਿਰਾਸਤ ਸਾਂਭ ਕੇ ਰੱਖੀ ਹੈ ਜੀ।
ਹਾਂਜੀ ਹਾਂਜੀ
ਛੋਟੀਆਂ ਇੱਟਾਂ ਦਾ। ਠੀਕ ਹੈ ਜੀ।
ਹਾਂ, ਛੋਟੀਆਂ ਇੱਟਾਂ ਦਾ ਇਸ਼ਾਰਾ ਇਹ।
ਅੱਗੇ ਇਧਰਲੇ ਪਾਸੇ ਤੁਹਾਨੂੰ ਆਹ ਦੇਖੋ, ਇਧਰਲੇ ਪਾਸੇ ਖਜ਼ਾਨਾ ਪੁਰਾਣਾ ਬਈ, ਜਿਹੜੀਆਂ ਪੁਰਾਣੀਆਂ ਚੀਜ਼ਾਂ ਪੁਰਾਣੇ ਸਮਿਆਂ ਦੇ ਵਿੱਚ।
ਹਾਂਜੀ, ਇਹ ਚਰਖਾ ਜੀ, ਪੁਰਾਣੇ ਟਾਈਮ ਕੱਤਣ ਦਾ ਕੰਮ ਆਉਂਦਾ ਸੀ।
ਜੀ
ਚਰਖੇ 'ਤੇ ਬੋਲੀਆਂ ਬਥੇਰੀਆਂ ਪਾਈਆਂ ਸੀ, ਦੂਜਾ ਕੱਤਾਂ ਪ੍ਰੀਤਾਂ ਨਾਲ ਚਰਖਾ ਚੱਲਣ ਦਾ।
ਜੀ ਜੀ।
ਹਾਂਜੀ, ਇਹ ਊਰੀ ਆ ਜੀ।
ਓਕੇ,
ਇਹ ਕੱਤਣ ਤੋਂ ਬਾਅਦ ਇਹ 'ਤੇ ਸੂਤ ਐਂ ਇਕੱਠਾ ਕੀਤਾ ਜਾਂਦਾ ਸੀ।
ਠੀਕ ਹੈ ਜੀ।
ਇਹ ਲੱਕੜ ਦੀ ਹੈਗੀ ਉਖਲੀ। ਆਮ ਤੌਰ 'ਤੇ ਆਪਣੀਆਂ ਉਖਲੀਆਂ ਥੱਲੇ ਪੱਕੀਆਂ ਹੁੰਦੀਆਂ ਸੀ। ਇਹ ਮੁਸਲਮਾਨਾਂ ਦੇ ਟਾਈਮ ਦੀ ਇਹ ਲੱਕੜ ਦੀ ਉਖਲੀ ਆ, ਵਿੱਚ ਉਹ ਮੂੰਹ ਜਿਹੜੀ ਮੱਕੀ ਸੁਲਕਣ ਤੇ ਹੋਰ ਛੋਲੇ ਛਾਲੇ ਕੁੱਟਣ ਦੇ ਕੰਮ ਆਉਂਦੀ ਸੀ।
ਜੀ। ਠੀਕ ਹੈ ਜੀ। ਓਕੇ ਜੀ।
ਆਹ ਜਿਹੜਾ ਸੰਦ ਆ ਜੀ, ਇਹ ਵੇਲਣਾ ਜੀ।
ਹਾਂਜੀ,
ਇੱਕ ਪਾਸੇ ਇਹਦੇ ਰਾੜ ਲੱਗੀ ਆ ਉੱਪਰ ਲੋਹੇ ਦੀ, ਆਹ ਲੱਕੜ ਆ। ਇਹ ਐਂ ਘੁਮਾ ਕੇ ਬੁੜੀਆਂ ਫੁੱਟੀ ਇੱਕ ਵਿੱਚ ਪਾਉਂਦੀਆਂ ਸੀ ਵੜੇਵੇਂ ਇੱਕ ਪਾਸੇ ਤੇ ਰੂੰ ਇੱਕ ਪਾਸੇ, ਵੇਲੋ ਇੰਨੀ ਮਿਹਨਤ ਕਰਦੀਆਂ ਸੀ ਬੁੜੀਆਂ ਇਹ ਇਹ ਤੇ।
ਠੀਕ ਹੈ ਜੀ। ਅੱਛਾ, ਉਹ ਚੀਜ਼ ਆ ਇਹ
ਆਹ ਹਾਂਜੀ, ਆਹ ਦਰੀ ਬਣਾਉਣ ਦਰੀ ਬਣਾਉਣ ਵਾਲੇ ਹੱਥੇ ਆ।
ਹੱਥੇ ਆ ਗਏ। ਠੀਕ ਹੈ ਜੀ।
ਹਾਂਜੀ, ਆਹ ਉੱਪਰ ਪੰਜਾਲੀ ਆ ਗਈ ਜੀ ਬਲਦਾਂ ਦੀ।
ਉਹ ਪੰਜਾਲੀ ਆ ਗਈ ਤਾਂ ਦੇਖੋ ਬਈ
ਹਾਂਜੀ ਹਾਂਜੀ, ਵਰਤਿਆ। ਇਹ ਵੀ ਸੂਤ ਇਕੱਠਾ ਕਰਨ ਵਾਸਤੇ ਵਰਤਿਆ ਜਾਂਦਾ ਸੀ ਚੁੱਕਣ।
ਹਾਂ, ਇਹ ਉਹ ਬਣਾਉਂਦੇ ਆ ਵੱਡਾ
ਜੀ।
ਹਾਂ, ਊਰਾ।
ਗੋਲਾ।
ਹਾਂਜੀ, ਆਹ ਕੋਚਾ ਜੀ, ਖੱਦਰ ਬਣਨ ਵੇਲੇ ਤੇ ਉਹਨੂੰ ਸਫਾਈ ਲਿਆਉਣ ਵਾਸਤੇ ਤੇ ਇਹ ਨਾ ਸਫਾਈ ਜਾਂਦੀ ਜਾਂਦੀ ਫੇਰਿਆ ਜਾਂਦਾ ਸੀ, ਤੇ ਛਪਾਕੀ ਦੇ ਰੋਗ ਵਾਸਤੇ ਵੀ ਇਹ ਵਰਤੋਂ ਕੀਤਾ ਜਾਂਦਾ ਸੀ।
ਲਓ ਜੀ। ਅੱਛਾ ਜੀ। ਜੀ ਜੀ।
ਇਹ ਤਾਂ ਬਹੁਤ ਵਧੀਆ ਚੀਜ਼ ਆ।
ਹਾਂਜੀ, ਆਹ ਗੱਡੇ ਦੀ ਸੰਧਵਾਈ, ਜਿਹਨੂੰ ਜੈਕ ਕਹਿ ਸਕਦੇ ਆ।
ਅੱਛਾ ਜੀ। ਜੀ।
ਲੱਕੜ ਦਾ ਗੱਡਾ ਜਿਹੜਾ ਹੁੰਦਾ ਸੀ, ਉਹਦੇ 'ਚ ਗੱਡੇ ਚੋਪੜਨਾ ਹੁੰਦਾ ਸੀ ਜਾਂ ਲਾਹੁਣਾ ਟਾਇਰ ਉਹਦੇ ਥੱਲੇ ਲਾ ਕੇ ਨੱਪ ਕੇ, ਤੇ ਟਾਇਰ ਵੀ ਲੱਕੜ ਦਾ ਹੁੰਦਾ ਸੀ ਤੇ ਉਹਦੇ ਵਾਸਤੇ ਵਰਤ ਹੁੰਦਾ ਸੀ।
ਠੀਕ ਹੈ ਜੀ। ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਇਕੱਠਾ ਕਰਦੇ ਨੂੰ ਇੰਨਾ ਸਮਾਨ ਜੀ?
ਇਹ ਸਮਾਨ ਤਾਂ ਸਾਡੇ ਕੋਲ ਤਕਰੀਬਨ ਪੰਦਰਾਂ ਕੁ ਸਾਲ ਤੋਂ ਪਹਿਲਾਂ ਹੈ ਤਾਂ ਚੱਲ ਰਿਹਾ ਹੈ, ਪੰਦਰਾਂ ਕੁ ਸਾਲਾਂ ਤੋਂ ਸਾਨੂੰ ਇਹ ਸ਼ੌਂਕ ਹੋਇਆ।
ਜੀ ਜੀ ਜੀ। ਓਕੇ ਜੀ, ਫਿਰ ਇਕੱਠਾ ਕਰ ਲਿਆ ਇੱਧਰੋਂ ਉੱਧਰੋਂ ਜੀ।
ਹਾਂ, ਫਿਰ ਇਹ ਦੇ ਜਾਂਦੇ ਪਿੰਡ। ਇਹ ਵੀ ਫਿਰ ਚਰਖਾ ਆ ਗਿਆ ਜੀ ਉੱਪਰ, ਉਹੀ ਫੇਰ ਊਰੀ ਆ ਗਈ।
ਲਓ ਜੀ। ਜੀ ਜੀ।
ਅੱਗੇ ਜਿਹੜਾ ਆਇਆ ਇਹ ਸਾਰਾ ਖੱਡੀ ਦਾ ਸਮਾਨ ਆ ਜੀ। ਆਹ ਕਾਲਾ ਕਾਲਾ ਜਿਹੜਾ ਖੱਡੀ ਦਾ ਸਮਾਨ ਆ, ਫਿਰ ਚਰਖਾ ਆ ਗਿਆ।
ਠੀਕ ਹੈ ਜੀ। ਜੀ।
ਆਹ ਗੱਡੇ ਦੀਆਂ ਡਹੀਆਂ ਇਹ ਜੋ ਖੜਿਆਇਆ ਜਾਂਦਾ ਸੀ ਗੱਡੇ।
ਓਕੇ ਜੀ।
ਆਹ ਜਿਹੜੀਆਂ ਠੋਕਰ ਜਿਹੜੀ ਭਜਾਉਂਦੇ ਹੁੰਦੇ ਉਹਦਾ ਪਹੀਆ।
ਉਹਦਾ ਪਹੀਆ ਆ ਗਿਆ। ਠੀਕ ਹੈ ਜੀ।
ਹਾਂ ਹਾਂਜੀ, ਉਹ ਫਿਰ ਸਾਰਾ ਖੱਡੀ ਦਾ ਸਮਾਨ ਹੀ ਆ।
ਲਓ ਜੀ। ਠੀਕ ਹੈ ਜੀ।
ਉਹ ਆ ਗਈ ਮਧਾਣੀ ਹੱਥਾਂ ਵਾਲੀ ਜੀ। ਹਾਂ ਹਾਂ, ਇਹ ਆ ਗਈਆਂ ਪੱਟੀਆਂ ਜੀ ਅੱਗੇ।
ਜੀ।